ਵੱਦ ਵਰ ਸ਼ਾਮੀ ਸਟੇਕ ਵੇਨਾ ਘਰੋਂ ਗਿਆ ਤੇਰੀਆਂ ਤੋਂ ਟ੍ਰੇਨ ਚੜਿਆ ਦਿੱਲੀ ਤੱਕ ਦੋ ਕਾਕੇ ਹਨ ਇੱਕ ਬੇਟੀ ਇਹ ਛੋਟਾ ਸੀ ਮੇਰਾ ਆਪਣੇ ਤੇ ਦਿੱਲੀ ਤੱਕ ਗਿਆ ਜੇ ਪਾਸਪੋਰਟ ਲੈਣਾ ਹੈ ਉਹਨਾਂ ਤੇ ਮੇਰੇ ਦੱਸ ਹੀ ਕੀਤੀਆਂ ਹਨ ਸਨ ਤੇ ਜ਼ਿੰਮੇਦਾਰ ਇਹ ਕਰਦਾ ਸੀ ਰੋਜੀ ਰੋਟੀ ਖਵਾਉਣਾ ਸੀ ਦੂਸਰੀ ਵਾਰ ਗਿਆ ਜੀ ਤਿੰਨ ਮਹੀਨੇ ਹੋਏ ਅੱਗੇ ਸਾਬ ਦਾ ਕਾਜ ਪਤਾ ਨਹੀਂ ਕੀਤਾ ਜੀ ਵਿਆਹ ਵਾਲੇ ਪਾਸੇ ਤਾਂ ਜੀ ਹੋਈ ਨੇ ਜੇ ਘਰ ਦੀ ਗਰੀਬੀ ਕੱਟਣੀ ਰੱਬ ਨੇ ਪਹਿਲੇ ਸੂ ਤਪਤੀ ਬਹੁਤ ਜਿਆਦਾ ਹੀ ਆਪਣੇ ਭੈਣ ਭਰਾਵਾਂ ਨਾਲ ਉਹਦਾ ਰਿਸ਼ਤਾ ਸਾਰਾ ਨਾਲ ਕਦੇ ਕਹਿੰਨ ਨਹੀਂ ਮੋੜਿਆ ਕੋਈ ਤੇ ਆਵਣੀ ਕਦੇ ਕੋਈ ਲੰਮਾ ਨਹੀਂ ਆਇਆ ਅ ਤੇ ਤੁਹਾਡੇ ਨਾਲ ਇਸ ਪਲਵਿੰਦਰ ਦੀ ਕੀ ਰਿਸ਼ਤੇਦਾਰੀ ਆ ਕਦੋਂ ਕੋ ਕਦੋਂ ਜਾਣਦੇ ਮੇਰਾ ਜੀ ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਆ ਤੇ ਮੇਰਾ ਬਹੁਤ ਪੁਰਾਣਾ ਵਾਕਾਵਾ ਮੇਰਾ ਬੜਾ ਪ੍ਰੇਮ ਪਿਆਰ ਹੀ ਉਹਦੇ ਨਾਲ ਮੇਰਾ ਕਜ਼ਨ ਬ੍ਰਦਰ ਹੀ ਪਲਵਿੰਦਰ ਤੇ ਬਸ ਇੱਕ ਪਰਿਵਾਰ ਨੂੰ ਬਹੁਤ ਈਮਾਨਪਾਗੀ ਘਟਨਾ ਆ ਪਰਿਵਾਰ ਲਈ ਬਸ ਇੱਕ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਆ ਕਿ ਉਹ ਪਰਿਵਾਰ ਦੇ ਨਾਲ ਖੜੇ ਰਹਿਣ ਐ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆ ਪਹਿਲਾਂ ਉਹ ਐਸੀ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਲੀ ਮੈਂਬਰ ਆਣਗੇ ਜਿਹੜੇ ਇਮੀਡੀਏਟ ਫੈਮਲੀ ਮੈਂਬਰ ਨੇ ਜਿਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ ਪਰ ਉਹਨਾਂ ਨਾਲ ਗੱਲ ਕਰਕੇ ਕਿਹਾ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਆ ਉਹਨਾਂ ਦੀ ਏਜ ਥੋੜੀ ਜ਼ਿਆਦਾ ਆ ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਤੇ ਫਿਰ ਕੋਈ ਵੀ ਫੈਮਿਲੀ ਮੈਂਬਰ ਜਿਦਾ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇ ਲੰਗਣਾ ਤੇ ਡੈੱਡ ਬੋਡੀ ਲੈ ਕੇ ਆਣਗੇ ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੌਨ ਦੇ ਵਿੱਚ ਆ ਉਹ ਸਾਡੀ ਜਗ੍ਹਾ ਫਿਰ ਆਪਾਂ ਉਹਨਾਂ ਦੇ ਨਾਲ ਬਾਕੀ ਕੋਸ਼ਿਸ਼ ਕਰਦੇ ਆਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਣ ਦੀ ਚਾਹਨਾ ਹੈ ਕਿ ਪਰਿਵਾਰ ਨੂੰ ਕਿਸੇ ਹਰ ਇੱਕ ਚੀਜ਼ ਦੀ ਸਪੋਰਟ ਮਿਲੇ ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉਹਦਾ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ ਚਾਹਨੇ ਆ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ ਕਿਉਂਕਿ ਇੱਥੋਂ ਤਕਰੀਬਨ 2 2.5 ਦਿਨ ਦਾ ਰਸਤਾ ਹੈ ਤੇਲੰਗਾਨਾ ਦਾ ਜੇ ਆਪਾਂ ਬਾਈ ਟ੍ਰੇਨ ਜਾਣੇ ਆ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਂਈ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਰਾਤ ਇਹਨਾਂ ਨੂੰ 11 ਵਜੇ ਫੋਨ ਆਇਆ ਹੂੰ ਕੀ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ ਮੇਰਾ ਨਾਮ ਸਵੇਰੇ ਸ੍ਰਿੰਦਰ ਸਿੰਘ son ਆਫ ਨਿਸ਼ਾਨ ਸਿੰਘ ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ ਇਸ ਪਰਿਵਾਰ ਦਾ ਸਾਹਨਾ ਕਮਾਈ ਦਾ ਜ਼ਰੀਆ ਸੀ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਬੰਦੇ ਜਾਵਾ ਹੀਦੇ ਹੋਦੇ ਨੇ ਬੱਚੇ ਉਹਨਾਂ ਦਾ ਸਹਾਰਾ ਬਣਦੇ ਨੇ ਤੇ ਜਦੋਂ ਬੱਚੇ ਦੀ ਅਦਾ ਦਰਦਨਾਕ ਰਸਤੇ ਵਿੱਚ ਹੀ ਬਹੁਤ ਵਧੀਆ ਨੌਜਵਾਨ ਸੀ ਮਾਂ ਪਿਓ ਦਾ ਆਗਿਆਕਾਰ ਸੀ ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਨਨਾ ਬੁਲੰਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ 10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇਥੋਂ ਹਾਲਾਂਕਿ ਉਹਦੇ ਫਾਦਲ ਸਾਹਿਬ ਠੀਕ ਨਹੀਂ ਸੀ ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ ਬੜਾ ਦੁਖਦਾਇਕ ਇਹ ਘਟਨਾ ਵਾਪਰੀ ਇਸ ਪਰਿਵਾਰ ਦਾ ਅੱਜ ਲੱਖ ਟੁੱਟ ਗਿਆ ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ